ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਅ, ਦੇਖੋ, ਅਸੀਂ ਜਿਸ ਮੁਲਕ 'ਚ ਰਹਿੰਦੇ ਹਾਂ ਅਮਰੀਕਾ 'ਚ, ਬੇਸ਼ੱਕ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਇੱਕ ਬੜਾ ਫਿਕਰ ਦਾ ਮਾਹੌਲ ਹੈ। ਜਿਸ ਕਿਸਮ ਦੇ ਆਰਡੀਨੈਂਸ ਪਹਿਲੇ ਦਿਨਾਂ 'ਚ ਡੋਨਲਡ ਟਰੰਪ ਨੇ ਸਾਈਨ ਕੀਤੇ, ਉਹ ਮੈਕਸੀਕੋ ਦੇ ਬਾਰਡਰ ਨਾਲ ਕੰਧ ਬਣਾਉਣ ਦਾ ਮਸਲਾ ਹੋਏ, ਕੁਝ ਦੇਸ਼ਾਂ ਤੋਂ ਜਿਹੜੇ ਇਮੀਗ੍ਰੈਂਟਸ ਜਾਂ ਰਿਫਿਊਜੀਜ਼ ਦੇ ਉੱਤੇ ਪਾਬੰਦੀ ਦੀ ਗੱਲ ਹੋਏ, ਓਬਾਮਾ ਕੇਅਰ ਦਾ ਭੋਗ ਪਾਉਣ ਦੀ ਗੱਲ ਹੋਏ, ਔਰ ਜਿਵੇਂ ਜਿਹੜੀ ਟ੍ਰੀਟੀ ਬਾਰਾਂ ਦੇਸ਼ਾਂ ਦੀ ਪੈਸੀਫਿਕ ਦੇ ਨਾਲ ਜਿਹਦੀ ਚਾਲੀ ਪਰਸੈਂਟ ਇਕਨੋਮੀ ਦੁਨੀਆ ਦੀ ਜਿਹੜੀ ਸੀ, ਉਸ ਨੂੰ ਕੈਂਸਲ ਕਰਨ ਦੀ ਲਾਈਨ ਹੋਏ, ਔਰ ਜਿਹੜੀ ਨਾਫਤਾ ਨੂੰ ਅੱਗੇ ਕੈਂਸਲ ਕਰਨ ਦੀ ਲਾਈਨ ਹੋਏ, ਇਹ ਸਾਰੇ ਬੜੇ ਵਰੀਸਮ ਨੇ।
ਜੀ
ਪਰ ਖਾਸ ਤੌਰ ਤੇ ਜਿਹੜਾ ਡੋਨਲਡ ਟਰੰਪ ਦਾ ਮੁਸਲਮਾਨਾਂ ਪ੍ਰਤੀ ਉਹਦੇ ਇਲੈਕਸ਼ਨ ਕੈਂਪੇਨ ਵੇਲੇ ਵੀ ਔਰ ਹੁਣ ਵੀ ਜਿਸ ਕਿਸਮ ਦੇ ਫੈਸਲੇ, ਔਰ ਉਹਦੇ 'ਚ ਆਪਣੀ ਉਹਨੇ ਕੈਂਪੇਨ ਵੇਲੇ ਇੱਕ ਗੱਲ ਕਹੀ ਸੀ ਕਿ ਵੀ ਮੈਂ ਜਿਹੜਾ ਚਾਹੁੰਦਾ ਕਿ ਮੁਸਲਮਾਨਾਂ ਦੀ ਜਿਹੜੀ ਹੈ ਪ੍ਰੋਫਾਈਲਿੰਗ ਹੋਣੀ ਚਾਹੀਦੀ ਹੈ। ਸੋ ਜਿਹੜੀ ਖਬਰ ਮੈਂ ਪਿਕ ਕੀਤੀ ਹੈ, ਉਸ ਵੱਲ ਆਉਣ ਤੋਂ ਪਹਿਲਾਂ ਮੈਂ ਇਹ ਟਰੰਪ ਪ੍ਰੋਫਾਈਲਿੰਗ ਕੀ ਹੁੰਦੀ ਹੈ ਔਰ ਟਰੰਪ ਨੇ ਕਿੱਥੇ ਕਿਹਾ, ਉਸ ਤੋਂ ਬਾਅਦ ਮੈਂ ਅਸਲੀ ਗੱਲ ਵੱਲ ਆਵਾਂਗਾ।
ਜੀ
ਔਰ ਇਹ ਜਦੋਂ ਕਿ ਗੇ ਕਲੱਬ ਦੇ ਉੱਤੇ ਹਮਲਾ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਟਰੰਪ ਦਾ ਰਿਐਕਸ਼ਨ ਸੀ, ਪਰ ਪ੍ਰੋਫਾਈਲਿੰਗ ਦਾ ਸਿੰਪਲ ਮਤਲਬ ਇਹ ਹੁੰਦਾ ਹੈ ਕਿ ਨਸਲ, ਜ਼ਾਤ ਜਾਂ ਧਰਮ ਦੇ ਆਧਾਰ ਦੇ ਉੱਤੇ ਇਸ ਨਤੀਜੇ ਤੇ ਪਹੁੰਚਣਾ ਕਿ ਫਲਾਂ ਸ਼ਖਸ ਜਿਹੜਾ ਹੈ ਉਹ ਸਮਾਜ ਦੇ ਲਈ ਖਤਰਾ ਹੈ। ਸੋ ਮਤਲਬ ਇਹ ਹੈ ਕਿ ਜੇ ਪ੍ਰੋਫਾਈਲਿੰਗ ਹੋਏਗੀ, ਜਿੰਨੇ ਮੁਸਲਮਾਨ ਅਮਰੀਕਾ 'ਚ ਰਹਿੰਦੇ ਨੇ ਉਹਨਾਂ ਸਾਰਿਆਂ ਦਾ ਡਾਟਾਬੇਸ ਤਿਆਰ ਹੋਏਗਾ, ਕੌਣ ਕੀ ਕਿੱਥੇ ਰਹਿੰਦਾ ਹੈ, ਕੀ ਹੈਗਾ। ਤੇ ਕੋਈ ਵੀ ਘਟਨਾ ਹੋਣ ਦੇ ਮਾਮਲੇ 'ਚ ਸਭ ਤੋਂ ਪਹਿਲਾਂ, ਜਿਵੇਂ ਉੱਥੇ ਸਾਊਥ ਏਸ਼ੀਆ ਦੇ ਵਿੱਚ ਰਜਿਸਟਰ ਲਾਏ ਹੁੰਦੇ ਨੇ ਦਸ ਨੰਬਰੀਆਂ ਦੇ ਕ੍ਰਿਮੀਨਲਸ ਦੇ, ਭਾਵੇਂ ਕੋਈ ਵਾਕਿਆ ਚੋਰੀ ਕਿਤੇ ਹੋਏ, ਉਹਨਾਂ ਨੂੰ ਸਾਰਿਆਂ ਨੂੰ ਥਾਣੇ ਤਲਬ ਕਰ ਲਿਆ ਜਾਂਦਾ ਕਿ ਇਹਨਾਂ 'ਚ ਕੋਈ ਸਸਪੈਕਟ ਹੋਏਗਾ।
ਜੀ ਜੀ ਜੀ
ਸੋ ਇਹ ਦਸ ਨੰਬਰੀਆਂ ਦਾ ਰਜਿਸਟਰ ਲਾਉਣ ਵਾਲੀ ਗੱਲ ਹੈ ਪ੍ਰੋਫਾਈਲਿੰਗ।
ਜੀ
ਔਰ ਉਹਦੇ 'ਚ ਜਦੋਂ ਜਿਹੜੇ ਟਰੰਪ ਦੇ ਐਗਜ਼ੈਕਟ ਵਰਡ ਨੇ, ਕਿਉਂਕਿ ਔਰਲੈਂਡੋ 'ਚ ਜਦੋਂ ਗੇ ਕਲੱਬ ਤੇ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਟਰੰਪ ਨੂੰ ਪੁੱਛਿਆ ਗਿਆ ਕਿ ਵੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੇ ਉਹਨੇ ਕਿ ਵੀ ਕੀ ਪ੍ਰੋਫਾਈਲਿੰਗ ਹੋਣੀ ਚਾਹੀਦੀ ਹੈ ਮੁਸਲਮਾਨ ਨਾਗਰਿਕਾਂ ਦੀ, ਔਰ ਉਹਦੇ ਤੇ ਉਹਨਾਂ ਨੇ ਕਿਹਾ ਕਿ ਵੀ ਮੈਂ ਮੈਨੂੰ ਇਹ ਲੱਗਦਾ ਹੈ ਕਿ ਸਾਰੇ ਦੇਸ਼ ਨੂੰ ਪ੍ਰੋਫਾਈਲਿੰਗ ਬਾਰੇ ਸੋਚਣਾ ਚਾਹੀਦਾ। ਦੇਖੋ ਇਜ਼ਰਾਈਲ ਵੱਲ, ਉਹਨੇ ਕਿਵੇਂ ਸਕਸੈਸਫੁਲੀ ਜਿਹੜਾ ਇਹ ਸਾਰੇ ਨੂੰ ਡੀਲ ਕੀਤਾ। ਪਰ ਮੈਂ ਇਹ ਸਮਝਦਾ ਕਿ ਵੀ ਮੁਸਲਮਾਨਾਂ ਦੀ ਜਿਹੜੀ ਹੈ ਪ੍ਰੋਫਾਈਲਿੰਗ ਇਹ ਹੋਣੀ ਚਾਹੀਦੀ ਹੈ, ਔਰ ਮੈਂ ਇਸ ਰੈਜ਼ੋਲੂਸ਼ਨ ਦਾ ਜਿਹੜਾ ਉਹ ਸਵਾਗਤ ਕਰਦਾ। ਔਰ ਇਸ ਦੇ ਨਾਲ ਹੀ ਇਹ ਗੱਲ ਸਾਹਮਣੇ ਹੈ ਵੀ ਇਸ ਵੇਲੇ ਮੁਸਲਮਾਨਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਹੇਟ ਕ੍ਰਾਈਮ ਕਿੰਨੇ ਜ਼ਿਆਦਾ ਵਧੇ ਨੇ।
ਜੀ।
ਹੁਣ ਇਸ ਸਾਰੇ ਦੇ ਉੱਤੇ, ਕਿਉਂਕਿ ਇੱਕ ਤੋਂ ਬਾਅਦ ਇੱਕ ਆਰਡੀਨੈਂਸ ਜਿਹੜਾ ਉਹ ਚੱਲ ਰਿਹਾ ਉਹਦਾ, ਹੁਣ ਬਹੁਤਿਆਂ ਨੂੰ ਇਹ ਹੈ ਵੀ ਨੈਕਸਟ ਆਰਡੀਨੈਂਸ ਦੇ ਥੱਲੇ ਜਿਵੇਂ ਵਿਦਇਨ ਕੰਟਰੀ ਰੇਸ਼ੀਅਲ ਪ੍ਰੋਫਾਈਲਿੰਗ ਦੀ ਗੱਲ, ਮੁਸਲਮਾਨਾਂ ਦੀ ਪ੍ਰੋਫਾਈਲਿੰਗ ਦੀ ਗੱਲ ਹੋਏਗੀ। ਸੋ ਇੱਕ ਪੱਖ ਤਾਂ ਇਹ ਨੈਗੇਟਿਵ ਹੈ ਸੁਸਾਇਟੀ ਦਾ, ਜਿਹੜਾ ਡੋਨਲਡ ਟਰੰਪ ਦੀ ਇਲੈਕਸ਼ਨ ਔਰ ਉਸ ਦਾ ਜਿਹੜਾ ਜਿਸ ਕਿਸਮ ਦਾ ਉਹਦੀ ਮਾਨਸਿਕਤਾ ਹੈ ਉਹਨੂੰ ਜ਼ਾਹਰ ਕਰਦਾ। ਪਰ ਜਿਹੜੀ ਬਿਊਟੀ ਆਫ the country ਹੈ, ਇਸ ਲਈ ਜਦੋਂ ਪੁੱਛਿਆ ਜਾਂਦਾ ਹੈ, ਔਰ ਕੱਲ੍ਹ ਵੀ ਮੇਰਾ ਇੱਕ ਟਾਕ ਸ਼ੋਅ ਸੀ, ਉਹਦੇ 'ਚ ਇਹ ਗੱਲ ਬਾਰ-ਬਾਰ ਪੁੱਛੀ ਗਈ ਜੀ ਕੀ ਬਣੇਗਾ ਅਮਰੀਕਾ ਦਾ ਤੁਹਾਡਾ?
ਜੀ।
ਮੈਂ ਕਿਹਾ ਜੀ ਅਮਰੀਕਾ ਨੇ ਪਹਿਲਾਂ ਵੀ, ਉਹ ਸੈਨੇਟਰ ਮੈਕਾਰਥੀ ਸੀ, ਮੈਕਾਰਥੀਜ਼ਮ ਸੀ, ਕਮਿਊਨਿਸਟਾਂ ਦੇ ਖਿਲਾਫ ਕਿਸ ਕਿਸਮ ਦੀ ਇੱਥੇ ਵੇਵ ਸੀ। ਸੈਕੰਡ ਵਰਲਡ ਵਾਰ ਦੇ ਦੌਰਾਨ ਤਿੰਨ ਸਾਲ ਜਾਪਾਨੀਆਂ ਨੂੰ, ਇਟਾਲੀਅਨਸ ਨੂੰ ਤਾਰਾਂ ਦੇ ਵਿੱਚ ਡੱਕ ਦਿੱਤਾ ਸੀ, ਕੈਂਪ ਬਣਾਏ ਹੋਏ ਸੀ ਉਹਨਾਂ ਦੇ, ਦੋ ਦੋ ਸਾਰੀ ਜਿੰਨੇ ਇਵਨ ਸਿਟੀਜ਼ਨ ਸੀ ਉਹਨਾਂ ਨੂੰ ਇੱਕ ਥਾਂ ਇਕੱਠੇ ਕਰਤਾ ਸੀ।
ਜੀ।
ਪਰ ਮੈਂ ਕਿਹਾ ਵੀ ਉਹਦੇ ਲਈ ਬਾਅਦ ਚ ਮੁਆਫੀਆਂ ਵੀ ਮੰਗੀਆਂ ਗਈਆਂ, ਉਸ ਸਿਸਟਮ ਚੋਂ ਨਿਕਲ ਗਏ। ਡੋਨਲਡ ਟਰੰਪ ਈਰਾ ਇੱਕ ਬੈਡ ਨਾਈਟਮੇਅਰ ਹੈ, ਲੇਕਿਨ ਇਸ ਕੰਟਰੀ ਦੀਆਂ ਫਾਊਂਡੇਸ਼ਨਸ ਬਹੁਤ ਸਟਰੋਂਗ ਨੇ ਔਰ ਇਸ ਸੁਸਾਇਟੀ 'ਚ ਜੇ ਕੋਈ ਧੱਕਾ ਕਰਨ ਵਾਲਾ ਆਂਦਾ ਹੈ ਤਾਂ ਉਹਨੂੰ ਚੈਲੰਜ ਕਰਨ ਵਾਲੇ ਵੀ ਆਉਂਦੇ ਨੇ। ਔਰ ਜਿਵੇਂ ਡੋਨਲਡ ਟਰੰਪ ਦੀ ਓਥ ਟੇਕਿੰਗ ਤੋਂ ਅਗਲੇ ਦਿਨ ਲੱਖਾਂ ਦੀ ਗਿਣਤੀ 'ਚ ਔਰਤਾਂ ਜਿਹੜੀਆਂ ਨੇ ਪਿੰਕ ਸਟਰੈਂਥ ਦੇ ਥੱਲੇ, ਪਿੰਕ ਪਾਵਰ, ਉਹ ਦੁਨੀਆ ਭਰ 'ਚ ਸ਼ੋਅ ਹੋਈ। ਅਮਰੀਕਾ 'ਚ ਦੋ ਸੌ ਥਾਵਾਂ ਤੇ, ਭਾਵੇਂ ਛੋਟੀ ਛੋਟੀਆਂ ਥਾਵਾਂ ਤੇ ਵੀ ਇਹ ਦੱਸਣ ਦੀ ਗੱਲ ਸੀ ਕਿ ਸਾਨੂੰ ਇਹ ਤੁਹਾਡਾ ਇਹ ਕਬੂਲ ਨਹੀਂ ਹੈ। ਔਰ ਅੱਜ ਜਿਹੜੀ ਖਬਰ ਬੇਸ਼ੱਕ ਕੱਲ੍ਹ ਆਈ ਹੈ, ਲੇਕਿਨ ਇਹ ਬੜੀ ਇੰਪੋਰਟੈਂਟ ਹੈ।
ਜੀ।
ਹੁਣ ਮੈਡਲਿਨ ਅਲਬਰਾਈਟ ਬੜੀ ਬ੍ਰਿਲੀਅੰਟ ਸੈਕਟਰੀ ਆਫ ਸਟੇਟ ਸੀ ਪ੍ਰੈਜ਼ੀਡੈਂਟ ਕਲਿੰਟਨ ਦੇ ਵੇਲੇ। ਪ੍ਰੈਜ਼ੀਡੈਂਟ ਕਲਿੰਟਨ ਨੇ ਔਰ ਇੱਕ ਟਰਮ ਜਿਹੜਾ ਉਹਨੇ ਮੈਡਲਿਨ ਐਲਬਰਾਈਟ ਨੇ, ਪ੍ਰੋਫੈਸਰ ਹੈ, ਹੁਣ ਤਾਂ ਸ਼ਾਇਦ ਰਿਟਾਇਰਡ ਹੈ, ਇਹਦਾ ਫਾਦਰ ਵੀ ਪ੍ਰੋਫੈਸਰ ਸੀ, ਬੜਾ ਡਿਸਟਿੰਗੁਇਸ਼ਡ ਸੀ ਇਹਦਾ ਪਿਓ ਡਿਪਲੋਮੈਟ, ਔਰ ਉਹਨੇ ਜਿਹੜਾ ਕਸ਼ਮੀਰ ਦੇ ਉੱਤੇ ਇੱਕ ਕਿਤਾਬ ਵੀ ਲਿਖੀ ਸੀ।
ਜੀ।
ਹੁਣ ਮੈਡਲਿਨ ਐਲਬਰਾਈਟ ਨੇ ਸਟੇਟਮੈਂਟ ਕੱਲ੍ਹ ਦਿੱਤੀ ਹੈ ਕਿ ਜੇ ਅਮਰੀਕਾ ਦੇ ਵਿੱਚ ਮੁਸਲਮਾਨਾਂ ਦੀ ਪ੍ਰੋਫਾਈਲਿੰਗ ਹੋਈ ਤੇ ਮੈਂ ਆਪਣੇ ਆਪ ਨੂੰ ਮੁਸਲਮਾਨ ਰਜਿਸਟਰ ਕਰਵਾਵਾਂਗੀ। ਇਹ ਇਹ ਇੱਕ ਵੇਵ ਹੁੰਦੀ ਹੈ ਔਰ ਇਹ ਉਵੇਂ ਹੀ ਹੈ ਜਦੋਂ ਨਾਜ਼ੀਆਂ ਨੇ ਜਿਹੜਾ ਯਹੂਦੀਆਂ ਤੇ ਜ਼ੁਲਮ ਸ਼ੁਰੂ ਕੀਤੇ ਤੇ ਸ਼ਾਇਦ ਡੈਨਮਾਰਕ ਸੀ ਕਿ ਉਹਨਾਂ ਦਾ ਜਿਹੜਾ ਸੀ ਉਹਨਾਂ ਦੇ ਲੋਕ ਆਗੂ, ਉਹਨਾਂ ਨੇ, ਕਿਉਂਕਿ ਨਾਜ਼ੀਆਂ ਨੇ ਜ਼ਰੂਰੀ ਬਣਾ ਦਿੱਤਾ ਸੀ ਯੈਲੋ ਸਟਾਰ, ਕਿ ਸਾਰੇ ਉਹ ਜਿੰਨੇ ਯਹੂਦੀ ਨੇ ਉਹ ਯੈਲੋ ਸਟਾਰ ਬੰਨਣ ਤਾਂ ਕਿ ਪਤਾ ਹੋਏ ਕਿ ਜੀ ਇਹ ਯਹੂਦੀ ਹੈ। ਤੇ ਉਹ ਡੈਨਮਾਰਕ ਵਾਲਿਆਂ ਨੇ ਖੁਦ ਬੰਨ੍ਹ ਲਿਆ ਸੀ, ਉਹਨੇ ਕਿਹਾ ਭਾਵੇਂ ਮੈਂ ਯਹੂਦੀ ਨਹੀਂ ਹੈ ਪਰ ਮੈਂ ਯਹੂਦੀ ਹਾਂ ਕਿਉਂਕਿ ਸਾਨੂੰ ਇਹ ਮਨਜ਼ੂਰ।
ਜੀ।
ਸੋ ਇਹ ਦੁਨੀਆ ਦੇ ਵਿੱਚ ਜਦੋਂ ਇੱਕ ਪਾਸੇ ਇਸ ਕਿਸਮ ਦੀ ਇੰਟੋਲਰੈਂਸ ਔਰ ਜ਼ੁਲਮ ਚੱਲ ਰਿਹਾ ਹੋਏ ਤੇ ਜਿਹੜੇ ਲੋਕ ਹੌਸਲਾ ਕਰਕੇ ਖਲੋਂਦੇ ਨੇ, ਇਹ ਹਮੇਸ਼ਾ ਉਹਨਾਂ ਨੂੰ, ਇਹਨੂੰ ਟਰੰਪ ਨੂੰ ਲੋਕ ਭੁੱਲ ਜਾਣਗੇ। ਇਹ ਮੈਡਲਿਨ ਐਲਬਰਾਈਟ ਕਿ ਇਸ ਲੈਵਲ ਦੀ ਬੰਦੀ ਇੰਨੀ ਡਿਸਟਿੰਗੁਇਸ਼ਡ, ਉਹਨੇ ਕਿਹਾ, ਔਰ ਇਹ ਬੀਬੀਸੀ ਦੀ ਖਬਰ ਸੀ ਕਿ ਐਲਬਰਾਈਟ ਨੇ ਕਿਹਾ ਕਿ ਵੀ ਮੈਂ ਮੁਸਲਮਾਨ ਰਜਿਸਟਰ ਹੋਣ ਲਈ ਤਿਆਰ ਹਾਂ, ਔਰ ਉਹਨਾਂ ਨੇ ਕਿਹਾ ਵੀ ਜੇ ਮੁਸਲਮਾਨਾਂ ਲਈ ਅੱਡ ਡਾਟਾਬੇਸ ਤਿਆਰ ਕੀਤਾ, ਔਰ ਉਹਦੇ 'ਚ ਐਲਬਰਾਈਟ ਨੇ ਕਿਹਾ ਵੀ ਮੈਂ ਬਤੌਰ ਕੈਥੋਲਿਕ ਪਲੀ ਹਾਂ।
ਜੀ।
ਬਾਅਦ ਦੇ ਵਿੱਚ ਮੈਂ ਐਪਿਸਕੋਪਲੀਅਨ ਜਿਹੜਾ ਚਰਚ ਹੈ ਇਹਨਾਂ ਦਾ, ਮੈਂ ਕੈਥੋਲਿਕ ਤੋਂ ਐਪਿਸਕੋਪ ਐਪਿਸਕੋਪਲ ਗੋਸਪਲ ਚਰਚ ਦੇ ਵਿੱਚ ਆ ਗਈ।
ਜੀ।
ਪਰ ਜਦੋਂ ਮੈਂ ਬਾਅਦ ਦੇ ਵਿੱਚ ਪਤਾ ਲੱਗਾ ਮੈਨੂੰ ਕਿ ਮੇਰਾ ਪਰਿਵਾਰ ਯਹੂਦੀ ਹੈ। ਸੋ ਉਹਨੇ ਇਹ ਦੱਸਣਾ ਚਾਹਿਆ ਵੀ ਮੈਂ ਕੈਥੋਲਿਕ, ਯਹੂਦੀ ਔਰ ਜਿਹੜੀ ਐਪੀਕੋਸਪਲ ਟ੍ਰੈਡੀਸ਼ਨ ਹੈ ਉਹਦੇ ਨਾਲ ਜੁੜੀ ਹੋਈ ਹਾਂ, ਔਰ ਇਸ ਲਈ ਪਰ ਮੁਸਲਮਾਨਾਂ ਨਾਲ ਇਕਜੁੱਟਤਾ ਦਿਖਾਉਣ ਲਈ ਜੇ ਰੇਸ਼ੀਅਲ ਪ੍ਰੋਫਾਈਲਿੰਗ ਹੋਈ ਤਾਂ ਮੈਂ ਆਪਣੇ ਆਪ ਨੂੰ ਮੁਸਲਮਾਨ ਰਜਿਸਟਰ ਕਰਾਵਾਂਗੀ। ਔਰ ਇਹ ਜਿਹੜਾ ਉਹਦਾ ਟਵੀਟ ਹੈ ਉਹਨੂੰ ਬਹੁਤ ਹਜ਼ਾਰਾਂ ਲੋਕਾਂ ਨੇ ਲਾਈਕ ਕੀਤਾ।
ਜੀ।
ਔਰ ਮੈਂ ਇਹ ਸਮਝਦਾ ਵੀ ਬਹੁਤ ਵਾਰ ਅਸੀਂ ਜਿਹੜੇ ਫਿਲਮ ਸਟਾਰ ਨੇ ਜਾਂ ਦੂਸਰੇ ਨੇ, ਜਿਵੇਂ ਹੁਣ ਮੈਡਾਨਾ ਜਿਹੜੀ ਹੈ ਉਹ ਵਾਸ਼ਿੰਗਟਨ ਆਈ ਔਰ ਉਹਨੇ ਜਿਹੜਾ ਉਹ ਜਿਹੜੀ ਪਿੰਕ ਪਾਵਰ ਸੀ ਉਹਦੇ 'ਚ ਉਹਨੇ ਬੜਾ ਧੜੱਲੇਦਾਰ ਲੈਕਚਰ ਦਿੱਤਾ। ਹਾਲਾਂਕਿ ਕੋਈ ਉਹਦਾ ਚੰਗਾ ਰੈਕੋਰਡ ਨਹੀਂ ਹੈ ਜਿਸ ਕਿਸਮ ਦਾ, ਉਹ ਆਪਣੇ ਕਿਸਮ ਦੀ ਟ੍ਰੈਂਡ ਸੈਟਰ ਹੈ, ਪਰ ਉਹਨੇ ਕਿਹਾ ਜੀ ਜੋ ਕੁਝ ਇੱਥੇ ਹੋ ਰਿਹਾ ਮੈਂ ਤਾਂ ਵਾਈਟ ਹਾਊਸ ਨੂੰ ਮੈਂ ਉਡਾ ਦਿਆਂ।
ਜੀ।
ਫਿਰ ਹਾਲਾਂ ਉਹ ਨਿਊਟ ਗਿੰਗਰਿਚ ਜਿਹੜਾ ਸਪੀਕਰ ਵੀ ਰਿਹਾ, ਉਹਨੇ ਕਿਹਾ ਕੇਸ ਰਜਿਸਟਰ ਕਰੋ ਇਹਦੇ ਖਿਲਾਫ। ਉਹਨੇ ਕਿਹਾ ਜੀ ਮੈਂ ਮੈਟਾਫਰ ਯੂਜ਼ ਕਰ ਰਹੀ ਸੀ, ਅਲੰਕਾਰ ਇਸਤੇਮਾਲ ਕੀਤਾ ਕਿ ਵੀ ਇਹ ਗਲਤ ਹੋ ਰਿਹਾ। ਹੁਣ ਇਸੇ ਤਰ੍ਹਾਂ ਹੀ ਬਿਗ ਬੈਂਗ ਥਿਊਰੀ ਦੀ ਇੱਕ ਬੜੀ ਪ੍ਰੋਮੀਨੈਂਟ ਸਟਾਰ ਮਾਇਮ ਵਿਲਾਇਕ, ਉਹਦਾ ਦੁਨੀਆ ਭਰ 'ਚ ਉਹਨੂੰ ਜਾਣਿਆ ਜਾਂਦਾ ਹੈ। ਔਰ ਇਹੀ ਗੱਲ ਜਿਉਂ ਹੀ ਮੈਡਲਿਨ ਐਲਬਰਾਈਟ ਨੇ ਕਿਹਾ, ਇਹ ਬਿਗ ਬੈਂਗ ਥਿਊਰੀ ਦੀ ਐਕਟਰੈਸ, ਉਹਨੇ ਵੀ ਇਹ ਕਿਹਾ, ਜਿਹੜੀ ਉਹਨਾਂ ਦੀ ਮਾਇਮ ਵਿਲਾਇਕ ਹੈ, ਕਿ ਮੈਂ ਵੀ ਫਿਰ ਐਜ਼ ਮੁਸਲਮਾਨ ਆਪਣਾ ਨਾਂ ਰਜਿਸਟਰ ਕਰਵਾਵਾਂਗੀ ਜੇ ਇੱਥੇ ਹੋਇਆ।
ਜੀ।
ਉਹਨੇ ਕਿਹਾ, ਮਾਇਮ ਵਿਲਾਇਕ ਨੇ ਟਵਿੱਟਰ ਕੀਤਾ, ਮੈਂ ਯਹੂਦੀ ਹਾਂ ਲੇਕਿਨ ਜੇ ਜ਼ਰੂਰੀ ਹੋਇਆ ਤੇ ਮੈਂ ਫਿਰ ਬਤੌਰ ਮੁਸਲਮਾਨ ਆਪਣਾ ਨਾਂ ਰਜਿਸਟਰ ਕਰਾਉਣ ਨੂੰ ਤਿਆਰ ਹਾਂ। ਸੋ ਮੈਂ ਇਹ ਸਮਝਦਾ ਵੀ ਇਹ ਉਹ ਲੋਕ ਨੇ ਹੁਣ, ਹਾਲਾਂਕਿ ਇਹਨਾਂ ਨੂੰ ਹਜ਼ਾਰਾਂ ਹੇਟ ਮੈਸੇजेस ਜਾ ਰਹੇ ਹੋਣਗੇ, ਹੋਰ ਹੋਏਗਾ, ਲੇਕਿਨ ਇਹਨਾਂ ਨੇ ਇਹ ਦੱਸਿਆ ਕਿ ਵੀ ਸਾਰਾ ਅਮਰੀਕਾ ਇਸ ਕਿਸਮ ਦਾ ਨਹੀਂ ਹੈ। ਔਰ ਇਹਦੇ ਨਾਲ ਜਿਹੜੇ ਮੁਸਲਮਾਨ ਨੇ ਇਸ ਮੁਲਕ ਦੇ ਵਿੱਚ, ਮਿਲੀਅਨਸ ਆਫ them, ਉਹ ਇੱਕ ਸੇਫ ਵੀ ਮਹਿਸੂਸ ਕਰਦੇ ਨੇ।
ਜੀ ਜੀ
ਪਰ ਇਹ ਵੀ ਹੁੰਦਾ ਕਿ ਜੀ ਸਾਡੇ ਲਈ ਹਾ ਦਾ ਨਾਰਾ ਮਾਰਿਆ। ਹੁਣ ਅਸੀਂ ਸਿੱਖਾਂ ਨੂੰ, ਅਸੀਂ ਕਦੇ ਨਵਾਬ ਮਲੇਰਕੋਟਲਾ ਨੂੰ ਨਹੀਂ ਭੁੱਲੇ ਕਿ ਭਾਈ ਜਦੋਂ ਦਸਵੇਂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਜੀ ਦੀਵਾਰ ਵਿੱਚ ਚਿਣ ਕੇ ਮਾਰਨ ਦਾ ਫਤਵਾ ਦਿੱਤਾ ਸੀ ਤੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦੇ ਨਵਾਬ ਨੇ ਖਲੋ ਕੇ ਕਿਹਾ ਸੀ ਬਿਲਕੁਲ ਗਲਤ ਹੈ ਕਿ ਵੀ ਇਹ ਗੁਰੂ ਗੋਬਿੰਦ ਸਿੰਘ ਹਕੂਮਤ ਦੇ ਬਾਗੀ ਨੇ, ਉਹਨਾਂ ਦੇ ਖਿਲਾਫ ਮੈਂ ਲੜਨ ਨੂੰ ਤਿਆਰ ਹਾਂ, ਮੇਰਾ ਭਰਾ ਉਹਨਾਂ ਦੇ ਹੱਥੋਂ ਮਾਰਿਆ ਗਿਆ।
ਜੀ ਜੀ
ਪਰ ਇਹ ਸੱਤ ਤੇ ਨੌ ਸਾਲ ਦੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੇ, ਸ਼ੀਰਖੋਰ ਬੱਚੇ ਨੇ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਔਰ ਸ਼ਰ੍ਹਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ ਕਿ ਤੁਸੀਂ ਸ਼ੀਰਖੋਰ ਬੱਚਿਆਂ ਨੂੰ ਜਿਹੜਾ ਇਸ ਕਿਸਮ ਦੀ ਸਜ਼ਾ ਦਿਓ। ਔਰ ਬੇਸ਼ੱਕ ਉਹਨਾਂ ਨੂੰ ਚਿਣਾ ਦਿੱਤਾ ਗਿਆ ਦੀਵਾਰ ਦੇ ਵਿੱਚ, ਪਰ ਅੱਜ ਤਿੰਨ ਸੌ ਸਾਲ ਬਾਅਦ ਵੀ ਸਾਨੂੰ ਕਦੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ ਨਹੀਂ ਭੁੱਲਿਆ ਕਿ ਉਹਨੇ ਹਾ ਦਾ ਨਾਰਾ ਮਾਰਿਆ ਸੀ। ਔਰ ਇਹੀ ਕਾਰਨ ਸੀ ਕਿ ਉੱਨੀ ਸੌ ਸੰਤਾਲੀ ਚ ਪਾਗਲਪਨ ਦਾ ਦੌਰ ਦੋਨੋਂ ਪਾਸੇ ਜਦੋਂ ਸੀ ਔਰ ਇਹ ਨਫ਼ਰਤ ਸੀ, ਉਦੋਂ ਵੀ ਮਲੇਰਕੋਟਲੇ ਦੇ ਕਿਸੇ ਮੁਸਲਮਾਨ ਨੂੰ ਕਿਸੇ ਸਿੱਖ ਨੇ ਹੱਥ ਨਹੀਂ ਸੀ ਲਾਇਆ। ਅੱਜ ਵੀ ਦੋ ਲੱਖ ਤੋਂ ਜ਼ਿਆਦਾ ਜਿਹੜੇ ਮੁਸਲਮਾਨ ਨੇ ਉਹ ਮਲੇਰਕੋਟਲੇ 'ਚ ਵਸਦੇ ਨੇ ਔਰ ਉੱਥੋਂ ਮੁਸਲਮਾਨ ਐਮ ਐਲ ਏ ਜਿਹੜਾ Punjab ਅਸੈਂਬਲੀ 'ਚ ਚੁਣਿਆ ਜਾਂਦਾ। ਇਹ ਉਹ ਹਿਸਟੋਰੀਕਲ ਜਿਹੜੀ ਹੈ ਮੈਮਰੀ ਹੁੰਦੀ। ਔਰ ਮੈਂ ਸਮਝਦਾ ਵੀ ਮੈਡਲਿਨ ਐਲਬਰਾਈਟ ਔਰ ਇਹ ਬਿਗ ਬੈਂਗ ਦੀ ਜਿਹੜੀ ਬੀਬੀ ਹੈ ਐਕਟ੍ਰੈਸ, ਇਸ ਦਾ ਨਾਂ ਜਿਹੜਾ ਹਮੇਸ਼ਾ ਯਾਦ ਰੱਖਿਆ ਜਾਏਗਾ ਕਿ ਜਦੋਂ ਨਫ਼ਰਤ ਦਾ ਦੌਰ ਸੀ, ਉਹਨਾਂ ਨੇ ਆ ਕੇ ਕਿਹਾ ਸੀ ਕਿ ਜੇ ਤੁਸੀਂ ਮੁਸਲਮਾਨਾਂ ਦੀ ਪ੍ਰੋਫਾਈਲਿੰਗ ਕਰਨੀ ਹੈ ਤੇ ਅਸੀਂ ਵੀ ਮੁਸਲਮਾਨ ਹੈ, ਕਰ ਲਓ।
ਜੀ
ਔਰ ਇਹ ਇੱਕ ਵੇਵ ਸ਼ੁਰੂ ਹੋ ਜਾਏਗੀ ਇਹਨਾਂ ਲਈ ਜੇ ਕਰਨਗੇ ਵੀ।
ਜੀ
ਇਹ ਹੁਣ ਉਹਨਾਂ ਨੇ ਇੱਕ ਲੀਡ ਦੇ ਦਿੱਤੀ ਹੈ, millions of Americans will come ਕਿ ਠੀਕ ਹੈ ਜੀ, ਸਾਨੂੰ ਵੀ ਲਿਖੋ ਫਿਰ ਮੁਸਲਮਾਨ, ਅਸੀਂ ਵੀ ਜਿਹੜਾ ਹੈਗਾ ਇਹਨਾਂ ਦੇ ਲਈ ਔਖਾ ਹੋ ਜਾਏਗਾ ਇਹਨੂੰ ਹੈਂਡਲ ਕਰਨਾ।
ਜੀ ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।